ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. ਅੱਜ ਦਾ ਵਲੌਗ ਬੇਹੱਦ ਇੰਪੋਰਟੈਂਟ ਹੈ ਤੇ ਡਿਸਕਸ ਕਰਨਾ ਹੈ ਤੁਹਾਡੇ ਨਾਲ ਕਿ ਜਦੋਂ ਤੁਸੀਂ ਫਾਈਲਿੰਗ ਕਰਨੀ ਹੈ ਤਾਂ ਦੋ ਤਿੰਨ ਚੀਜ਼ਾਂ ਦਾ, ਬੇਸਿਕ ਚੀਜ਼ਾਂ ਦਾ ਬਹੁਤ ਜ਼ਰੂਰ ਧਿਆਨ ਰੱਖਿਓ, ਜਿਸ ਦਾ ਕਰਕੇ ਨਾ ਸਿਰਫ ਤੁਹਾਡੀ ਕਈ ਵਾਰੀ ਫਾਈਲ ਰਿਫਿਊਜ਼ ਹੋ ਜਾਂਦੀ ਹੈ, ਜੇਕਰ ਤੁਹਾਨੂੰ Visa ਵੀ ਗ੍ਰਾਂਟ ਹੋ ਜਾਂਦਾ ਹੈ ਤੇ ਅੱਗੇ ਚੱਲ ਕੇ ਬਹੁਤ ਮੁਸ਼ਕਲਾਂ ਜਿਹੜੀਆਂ ਨੇ ਉਹ ਫੇਸ ਕਰਨੀਆਂ ਪੈਂਦੀਆਂ ਨੇ। ਗੱਲ ਕਰ ਰਹੇ ਹਾਂ ਡਾਕੂਮੈਂਟੇਸ਼ਨ ਦੀ, ਕਿਉਂਕਿ ਜਦੋਂ ਆਪਾਂ ਫਾਈਲਿੰਗ ਕਰਦੇ ਹਾਂ, ਭਾਵੇਂ ਕੋਈ ਵਿਜ਼ਿਟਰ Tourist Visa ਵਾਸਤੇ ਕਰੀਏ ਜਾਂ ਫਿਰ ਆਪਾਂ ਫਾਈਲਿੰਗ ਜਿਹੜੀ ਹੈ ਉਹ ਕਿਸੇ ਸਟੱਡੀ ਕੇਸ ਜਾਂ ਵਰਕ ਪਰਮਿਟ ਵਾਸਤੇ ਕਰਦੇ ਹਾਂ, ਤਾਂ ਉਸ ਦੌਰਾਨ ਅਸੀਂ ਜਿਹੜੀ ਡਾਕੂਮੈਂਟੇਸ਼ਨ ਕਰਦੇ ਹਾਂ ਉਹਦੇ ਵਿੱਚ ਕਈ ਨਿੱਕੀਆਂ ਨਿੱਕੀਆਂ ਜਿਹੀਆਂ ਖਾਮੀਆਂ ਹੁੰਦੀਆਂ ਨੇ, ਜਿਨ੍ਹਾਂ ਦਾ ਕਹਿ ਸਕਦੇ ਆ ਕਿ ਬਹੁਤ ਵੱਡਾ ਅੰਜਾਮ ਜਿਹੜਾ ਉਹ ਭੁਗਤਣਾ ਪੈਂਦਾ ਹੈ। ਜਦੋਂ ਤੁਸੀਂ PR apply ਕਰਦੇ ਹੋ ਜਾਂ ਆਪਣੇ ਸਟੇਟਸ ਨੂੰ Canada ਦੇ ਵਿੱਚ ਚੇਂਜ ਕਰਵਾਉਂਦੇ ਹੋ, ਤਾਂ ਉਸ ਦੌਰਾਨ ਕਹਿ ਸਕਦੇ ਹਾਂ ਕਿ ਤੁਹਾਨੂੰ ਕਈ ਵਾਰੀ ਪ੍ਰੋਬਲਮਸ ਜਿਹੜੀਆਂ ਉਹ ਫੇਸ ਕਰਨੀਆਂ ਪੈ ਸਕਦੀਆਂ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਅਸੀਂ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। Canada ਵਾਸਤੇ ਜਦੋਂ ਆਪਾਂ ਵਿਜ਼ਿਟਰ Tourist Visa ਲਗਾਉਂਦੇ ਆ ਜਾਂ ਕਿਸੇ ਤਰ੍ਹਾਂ ਦਾ ਵੀ Visa ਲਗਾਉਂਦੇ ਆ, ਤਾਂ ਉਸ ਦੌਰਾਨ ਅਸੀਂ ਆਪਣੀ ਜਿਹੜੀ ਲਾਸਟ EMPLOYMENT ਹੈ, ਯਾਨੀ ਕਿ ਲਾਸਟ 10 ਸਾਲਾਂ ਦੇ ਵਿੱਚ ਕੀ ਤੁਹਾਡੀ EMPLOYMENT history ਹੈ, ਸ਼ੋ ਕੀਤੀ ਹੁੰਦੀ ਹੈ। ਉਸ ਤੋਂ ਇਲਾਵਾ ਤੁਹਾਡਾ ਹਾਈਐਸਟ ਕੁਆਲੀਫਿਕੇਸ਼ਨ ਕੀ ਹੈ, ਪੋਸਟ ਸੈਕੰਡਰੀ ਐਜੂਕੇਸ਼ਨ ਕੀ ਤੁਸੀਂ ਕੀਤਾ ਹੈ ਜਾਂ ਨਹੀਂ ਕੀਤਾ, ਜੇ ਕੀਤਾ ਹੈ ਤਾਂ ਤੁਸੀਂ ਪੋਸਟ ਸੈਕੰਡਰੀ ਐਜੂਕੇਸ਼ਨ ਦੇ ਵਿੱਚ ਕੀ ਕੀਤਾ ਹੈ ਤੇ ਕਿਸ ਡੇਟ ਤੋਂ ਲੈ ਕੇ ਕਿਸ ਡੇਟ ਤੱਕ ਕੀਤਾ ਹੈ, ਇਹ information ਜਿਹੜੀ ਆ ਉਹ ਫਿਲ ਕਰਨੀ ਹੁੰਦੀ। ਮੈਂ ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਦੱਸ ਦਿੰਦਾ। ਆਪਾਂ ਐਗਜ਼ਾਮਪਲ ਜਿਹੜਾ ਉਹ ਇੱਕ Visitor Visa ਦੀ ਫਾਈਲ ਦੇ ਲੈ ਕੇ ਚੱਲਾਂਗੇ ਕਿ Visitor Visa ਦੀ ਜਦੋਂ ਤੁਸੀਂ ਫਾਈਲ ਲਗਾਉਂਦੇ ਹੋ ਜਾਂ Tourist Visa ਦੀ ਫਾਈਲ ਲਗਾਉਂਦੇ ਹੋ, ਤੁਹਾਨੂੰ ਇੱਕ ਫਾਰਮ ਭਰਨਾ ਪੈਂਦਾ ਜਿਹਦਾ ਨਾਮ ਹੈ IMM 5257E। ਜਦੋਂ ਆਪਾਂ ਇਹ ਫਾਰਮ ਫਿਲ ਕਰਦੇ ਹਾਂ ਤੇ ਇਹਦੇ ਵਿੱਚ ਦੋ ਆਪਸ਼ਨ ਅਜਿਹੇ ਆਉਂਦੇ ਨੇ। ਇੱਕ ਆਪਸ਼ਨ ਆਉਂਦਾ ਹੈ ਆਪਣਾ ਐਜੂਕੇਸ਼ਨ ਦਾ, ਜਿਹਦੇ ਵਿੱਚ ਪੁੱਛਿਆ ਜਾਂਦਾ ਹੈ ਕਿ ਭਈ ਕੀ ਤੁਸੀਂ ਪੋਸਟ ਸੈਕੰਡਰੀ ਐਜੂਕੇਸ਼ਨ ਕੀਤਾ ਹੈ। ਜੇ ਕੀਤਾ ਹੈ ਤਾਂ ਉਹਨੂੰ ਯੈਸ ਕਰੋ, ਤੇ ਜਦੋਂ ਆਪਾਂ ਉਹਨੂੰ ਯੈਸ ਕਰਦੇ ਹਾਂ, ਥੱਲੇ ਦੋ ਆਪਸ਼ਨ ਇਨੇਬਲ ਹੋ ਜਾਂਦੇ ਆ ਜਿਹਦੇ ਵਿੱਚ ਆਪਾਂ ਆਪਣਾ ਐਜੂਕੇਸ਼ਨ ਜਿਹੜਾ ਉਹ ਫਿਲ ਕਰਨਾ ਹੁੰਦਾ ਕਿ ਹਾਈਐਸਟ ਕੁਆਲੀਫਿਕੇਸ਼ਨ ਸਾਡਾ ਜਿਹੜਾ ਵਾ, ਹਾਈਐਸਟ ਐਜੂਕੇਸ਼ਨ ਜਿਹੜਾ ਉਹ ਉੱਥੇ ਲਿਖਣਾ ਹੁੰਦਾ ਹੈ, ਕਦੋਂ ਤੋਂ ਲੈ ਕੇ ਕਦੋਂ ਤੱਕ ਕਰਿਆ, ਜੇ ਕਰ ਰਹੇ ਹੋ ਹਾਲੇ ਤੇ ਕਦੋਂ ਸ਼ੁਰੂ ਕੀਤਾ, ਇਸ ਬਾਰੇ ਡਿਟੇਲ ਦੇਣੀ ਹੁੰਦੀ ਹੈ। ਉਸ ਤੋਂ ਇਲਾਵਾ ਇੱਕ EMPLOYMENT history ਦਾ ਡਿਟੇਲ ਹੁੰਦੀ ਨੀਚੇ। ਜੇਕਰ ਤੁਸੀਂ ਸਟੂਡੈਂਟ ਹੋ, ਹਾਲੇ ਵਰਕਿੰਗ ਨਹੀਂ ਹੈਗੇ, ਤੇ ਉੱਥੇ ਤੁਸੀਂ ਆਪਣੇ ਕਾਲਜ ਦਾ ਜਾਂ ਉੱਥੇ ਆਪਣੀ ਡਿਟੇਲਸ ਜਿਹੜੀ ਹੈ ਸਟੂਡੈਂਟ ਦੀ ਉਹ ਲਿਖਦੇ ਹੋ। ਜੇਕਰ ਤੁਸੀਂ ਵਰਕਿੰਗ ਹੁੰਦੇ ਹੋ ਤਾਂ ਤੁਸੀਂ ਆਪਣੀ ਵਰਕ ਪੋਜੀਸ਼ਨ ਦੀ ਡਿਟੇਲਸ ਜਿਹੜੀ ਹੈ ਉਹ ਉੱਥੇ ਮੈਂਸ਼ਨ ਕਰਦੇ ਹੋ, ਜਿਸ ਆਰਗੇਨਾਈਜੇਸ਼ਨ ਦੇ ਨਾਲ ਕੰਮ ਕਰਦੇ ਹੋ ਉਹ ਚੀਜ਼ ਉੱਥੇ ਮੈਂਸ਼ਨ ਕਰਦੇ ਹੋ। ਪਰ ਹੁੰਦਾ ਕੀ ਹੈ ਕਿ ਉੱਥੇ ਜਿਹੜੀ information ਅਸੀਂ ਦਿੱਤੀ ਹੁੰਦੀ ਹੈ, ਉਹ ਸਾਨੂੰ ਕਈ ਵਾਰੀ ਨਹੀਂ ਪਤਾ ਹੁੰਦਾ ਕਿ ਏਜੰਟ ਨੇ ਉੱਥੇ ਕੀ information ਦਿੱਤੀ, ਕੀ ਦੱਸਿਆ, ਕੀ ਪੁੱਛਿਆ। ਉਸ ਤੋਂ ਬਾਅਦ ਆਪਾਂ ਫਾਈਲਿੰਗ ਕਰ ਦਿੰਨੇ ਆ, ਆਪਣਾ Visa ਗ੍ਰਾਂਟ ਹੋ ਜਾਂਦਾ ਹੈ। ਜਦੋਂ ਆਪਾਂ ਕੈਨੇਡਾ ਪਹੁੰਚ ਜਾਂਦੇ ਆ, ਫਿਰ ਉਦੋਂ ਆਪਾਂ ਆਪਣਾ ਸਟੇਟਸ ਮੰਨ ਲਿਆ Study Visa 'ਚ ਕਨਵਰਟ ਕਰਾਉਣਾ ਹੈ ਜਾਂ ਆਪਾਂ ਵਰਕ ਪਰਮਿਟ 'ਚ ਕਨਵਰਟ ਕਰਾਉਣਾ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਜਦੋਂ ਤੁਹਾਡਾ ਨਵਾਂ ਫਾਰਮ ਭਰਿਆ ਜਾਣਾ ਹੈ, ਜੋ ਮੰਨ ਲਿਆ 1295 ਫਾਰਮ ਭਰਿਆ ਜਾਣਾ ਹੈ, ਤਾਂ ਉਸ ਦੌਰਾਨ ਜਦੋਂ ਉੱਥੇ ਡਿਟੇਲਸ ਮੰਗੀ ਜਾਂਦੀ ਹੈ ਤਾਂ ਸਾਡੀ ਜਿਹੜੀ IIM form 5257 ਵਾਲੀ ਡਿਟੇਲਸ ਹੈ, ਕਈ ਵਾਰ ਉਹਦੇ ਨਾਲ ਮੈਚ ਨਹੀਂ ਹੁੰਦੀ। ਮਤਲਬ ਇੱਕ ਐਗਜ਼ਾਮਪਲ ਦੇ ਤੌਰ ਤੇ ਕਹਿ ਤਾ, ਮੰਨ ਲਿਆ ਤੁਸੀਂ ਦਿਖਾਇਆ ਕਿ ਮੈਂ ਪੋਸਟ ਸੈਕੰਡਰੀ ਐਜੂਕੇਸ਼ਨ ਦੇ ਵਿੱਚ BCom ਕੀਤੀ ਹੈ XYZ college ਤੋਂ, 8 ਫਰਵਰੀ 2016 ਤੋਂ ਜਿਹੜਾ ਐਜੂਕੇਸ਼ਨ ਮੈਂ ਲਿਆ ਤੇ 3 ਸਾਲ ਦੀ ਸਟੱਡੀ ਦਿਖਾ ਕੇ ਆਪਣਾ ਡਿਟੇਲ ਦਿਖਾ ਦਿੱਤੀ। ਹੁਣ ਜਦੋਂ ਤੁਸੀਂ 1295 ਫਾਰਮ ਭਰਿਆ ਜਾਂ ਦੂਜਾ ਸਟੇਟਸ ਚੇਂਜ ਕਰਨ ਵਾਸਤੇ ਕੋਈ ਫਾਰਮ ਭਰਿਆ, ਉੱਥੇ ਜਿਹੜੀ ਡਿਟੇਲ ਦਿੱਤੀ, ਮੰਨ ਲਓ ਤੁਸੀਂ BCom ਹੀ ਦਿਖਾਇਆ ਪਰ ਉੱਥੇ ਡੇਟ ਗਲਤ ਕਰ ਦਿੱਤੀ ਕਿ ਜਿਸ ਤਰ੍ਹਾਂ ਉੱਥੇ ਆਪਾਂ ਪਹਿਲਾਂ ਫਰਵਰੀ ਦਿਖਾਈ, ਆਪਾਂ ਉਸ ਜਗ੍ਹਾ ਦੇ ਉੱਤੇ ਅਪ੍ਰੈਲ ਜਾਂ ਮਈ ਕਰ ਦਿੱਤੀ, ਜਾਂ ਫਿਰ ਆਪਾਂ ਉੱਥੇ BCom ਲਿਖਿਆ ਸੀਗਾ, ਇੱਥੇ ਆਪਾਂ ਚੱਕ ਕੇ ਦਿਖਾ ਰਹੇ ਹਾਂ ਜੀ ਸਾਡਾ ਪੋਸਟ ਸੈਕੰਡਰੀ ਐਜੂਕੇਸ਼ਨ ਹੀ ਨਹੀਂ ਹੈਗਾ, ਜਾਂ ਆਪਾਂ ਇਹ ਦਿਖਾ ਰਹੇ ਹਾਂ ਕਿ ਭਾਈ ਅਸੀਂ ਕਿਸੇ ਕਾਲਜ ਤੋਂ ਪੋਲੀਟੈਕਨਿਕ ਡਿਪਲੋਮਾ ਕੋਈ ਕੀਤਾ ਹੋਇਆ। ਫਿਰ ਉਸ ਕੰਡੀਸ਼ਨ ਦੇ ਵਿੱਚ ਕੀ ਹੈ ਕਿ ਤੁਹਾਡੀ ਗਰਾਰੀ ਜਿਹੜੀ ਹੈ ਉਹ ਅੜ ਸਕਦੀ ਹੈਗੀ ਹੈ, ਕਿਉਂਕਿ ਉਸ ਫਾਰਮ ਦੇ ਨਾਲ ਤੁਹਾਡੀ ਡਿਟੇਲ ਹੋਰ ਸੀਗੀ, ਇਸ ਫਾਰਮ ਦੇ ਵਿੱਚ ਤੁਹਾਡੀ ਡਿਟੇਲ ਹੋਰ ਹੈ। ਸੋ ਜਦੋਂ Visa ਆਫੀਸਰ ਕੋਲ ਫਾਈਲ ਜਾਂਦੀ ਹੈ ਤਾਂ ਉਸ ਕੰਡੀਸ਼ਨ ਦੇ ਵਿੱਚ ਤੁਹਾਡੀ ਫਾਈਲ ਦੇ ਉੱਤੇ ਮਿਸਪ੍ਰੈਜੈਂਟੇਸ਼ਨ ਦਾ ਇਸ਼ੂ ਬਣ ਸਕਦਾ ਹੈ। ਉਸ ਕੇਸ ਦੇ ਵਿੱਚ ਕੀ ਹੈ ਕਿ ਨਾ ਸਿਰਫ ਤੁਹਾਡਾ ਉੱਥੇ ਰਿਜੈਕਸ਼ਨ ਆ ਸਕਦਾ ਹੈ, ਤੁਹਾਨੂੰ ਬੈਨ ਵੀ ਕੀਤਾ ਜਾ ਸਕਦਾ, ਈਵਨ ਕਿ ਤੁਹਾਨੂੰ ਡਿਪੋਰਟ ਤੱਕ ਕੀਤਾ ਜਾ ਸਕਦਾ ਹੈ। ਇਦਾਂ ਹੀ ਕਈ ਵਾਰੀ PR ਦੀ ਜੋ ਫਾਈਲ ਲਗਾਣੀ ਹੁੰਦੀ ਹੈ ਤੇ ਕਈ ਬੱਚੇ ਜਿਹੜੇ ਆ ਉਹ ਆਪਣੇ ਇੰਡੀਆ ਦੇ ਵਿੱਚ ਫੇਕ ਡਿਗਰੀਆਂ, ਡਿਪਲੋਮੇ ਲੈ ਕੇ ਗਏ ਹੁੰਦੇ ਆ ਜਾਂ ਫਿਰ ਫੇਕ ਕਾਗਜ਼ ਲਗਾਏ ਹੁੰਦੇ Experience ਵਗੈਰਾ ਦੇ। ਜਦੋਂ ਉਹ ਚੈੱਕ ਹੁੰਦੇ ਉੱਥੇ ਤੇ ਕਈ ਵਾਰੀ ਉਹ ਜਿਹੜੇ ਫਰਾਡ ਪਾਏ ਜਾਂਦੇ ਆ, ਫਿਰ ਉਸ ਕੰਡੀਸ਼ਨ ਦੇ ਵਿੱਚ ਵੀ ਉਹਨਾਂ ਨੂੰ PR ਤਾਂ ਕੀ ਦੇਣੀ ਹੈ, ਸਗੋਂ ਉਹਨਾਂ ਦਾ ਜਿਹੜਾ ਰੈਕੋਰਡਸ ਹੁੰਦਾ ਉਹਨੂੰ ਵੀ ਕੈਂਸਲ ਕਰਕੇ ਡਿਪੋਰਟੇਸ਼ਨ ਦੀ ਜਿਹੜੀ ਹੈ ਉਹ ਗੱਲ ਕਰਦੀ ਹੈ ਐਮਬੈਸੀ। ਸੋ ਇਹ ਚੀਜ਼ ਦਾ ਧਿਆਨ ਰੱਖੋ ਕਿ ਤੁਸੀਂ ਫੇਕ ਡਾਕੂਮੈਂਟ ਯੂਜ਼ ਨਾ ਕਰੋ, ਕਿਉਂਕਿ ਜਦੋਂ ਵੀ ਤੁਸੀਂ ਫੇਕ ਡਾਕੂਮੈਂਟ ਯੂਜ਼ ਕਰਦੇ ਹੋ ਤਾਂ ਇਸ ਤਰ੍ਹਾਂ ਦੀ ਪ੍ਰੋਬਲਮ ਆ। ਹਾਂ, ਦੂਜੀ ਗੱਲ, ਜਿਹੜਾ ਕੁਝ ਤੁਹਾਡੇ ਏਜੰਟ ਨੇ ਲਗਾਇਆ ਦਿਖਾਇਆ ਤੁਹਾਡੀ ਫਾਈਲ ਦੇ ਵਿੱਚ ਪਹਿਲਾਂ, ਉਹ ਤੁਹਾਨੂੰ ਪਤਾ ਹੋਣਾ ਜ਼ਰੂਰੀ ਹੈ, ਭਾਵੇਂ Visa ਆ ਗਿਆ ਭਾਵੇਂ Visa ਨਹੀਂ ਆਇਆ। ਜੇ ਨਹੀਂ ਵੀ ਆਇਆ ਤਾਂ ਨੈਕਸਟ ਜਦੋਂ ਫਾਈਲਿੰਗ ਕਰਨੀ ਆ ਤਾਂ ਉਹਦੇ ਵਿੱਚ ਤੁਹਾਡੀਆਂ information, ਕਿਉਂਕਿ UCI number ਯਾਨੀ ਯੂਨੀਕ ਕਲਾਇੰਟ ਆਇਡੈਂਟੀਫਿਕੇਸ਼ਨ ਨੰਬਰ ਤੁਹਾਡਾ ਸੇਮ ਹੁੰਦਾ ਹੈ। ਜੇਕਰ ਤੁਸੀਂ ਸਹੀ information ਨਹੀਂ ਦਿਓਗੇ ਜਾਂ ਦੋਵਾਂ ਦੇ ਵਿੱਚ ਅਲੱਗ-ਅਲੱਗ information ਦਿੱਤੀ, ਜਾਂ ਤਾਂ ਫਿਰ ਪਹਿਲਾਂ ਤੁਸੀਂ ਸਹੀ ਸੀ ਜਾਂ ਫਿਰ ਬਾਅਦ ਚ ਸਹੀ ਸੀਗੇ, ਫਿਰ ਉਹਦੀ ਇਨਵੈਸਟੀਗੇਸ਼ਨ ਚੱਲਦੀ ਆ ਤਾਂ ਫਿਰ ਉਹਦਾ ਜਿਹੜਾ ਇਸ਼ੂ ਜਿਹੜਾ ਉਹ ਤੁਹਾਨੂੰ ਭੁਗਤਣਾ ਪੈਣਾ, ਏਜੰਟ ਨੂੰ ਇਹਦੇ ਵਿੱਚ ਕੋਈ ਨੁਕਸਾਨ ਨਹੀਂ ਹੈਗਾ, ਉਹ ਤੇ ਪੈਸੇ ਲੈ ਕੇ ਪਾਸੇ ਹੋ ਗਿਆ, ਪਰ ਤੁਹਾਡੇ ਉੱਤੇ ਮੁਸੀਬਤ ਜਿਹੜੀ ਹੈ ਉਹ ਆ ਜਾਂਦੀ ਹੈ। ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਚੀਜ਼ ਸਮਝ ਆਈ ਹੋਏਗੀ। ਤੇ ਹੁਣ ਇਨ ਫਿਊਚਰ ਜਿਨ੍ਹਾਂ ਨੇ ਕਰਤਾ ਉਹ ਤੇ ਚਲੋ ਛੱਡੋ ਗੱਲ, ਪਰ ਇਨ ਫਿਊਚਰ ਜੇਕਰ ਤੁਸੀਂ ਕਿਸੇ ਵੀ ਪ੍ਰੋਫਾਈਲ ਦੇ ਲਈ ਫਾਈਲਿੰਗ ਕਰਨੀ ਹੈਗੀ ਆ ਕਿਸੇ ਵੀ ਕੈਟਾਗਰੀ ਦੇ ਲਈ, ਤਾਂ ਫੇਕ ਡਾਕੂਮੈਂਟ ਯੂਜ਼ ਨਾ ਕਰਿਓ, ਫੇਕ Experience ਲੈਟਰ ਯੂਜ਼ ਨਾ ਕਰਿਓ, ਫੇਕ ਡਾਕੂਮੈਂਟੇਸ਼ਨ ਤੋਂ ਪਰਹੇਜ਼ ਕਰਿਓ ਤੇ ਜੋ ਡਾਕੂਮੈਂਟ ਲੱਗੇ ਆ ਉਹ ਤੁਹਾਨੂੰ ਪਤਾ ਹੋਣ। ਜੇਕਰ ਕਿਸੇ ਨੇ ਸ਼ੋਰ ਸ਼ਾਟ Visa ਵਗੈਰਾ ਵੀ ਲਾਇਆ ਤਾਂ ਪਤਾ ਹੋਵੇ ਕਿ ਭਈ ਤੁਹਾਡੀ ਫਾਈਲ 'ਚ ਕੀ ਦਿਖਾਇਆ ਗਿਆ ਤੇ ਕੀ ਲਗਾਇਆ ਗਿਆ, ਭਾਵੇਂ ਰਿਫਿਊਜ਼ਲ ਆਵੇ ਤੇ ਭਾਵੇਂ Visa ਗ੍ਰਾਂਟ ਹੋਵੇ।
ਉਮੀਦ ਕਰਦਾ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਤੁਹਾਡੀ ਅਸੀਂ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੀਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।